ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu। ਇਸ ਵੇਲੇ ਅਸੀਂ ਮੌਜੂਦ ਹਾਂ ਝਿਰੜੀ ਜੱਟਾ ਟੋਲ ਪਲਾਜ਼ਾ ਦੇ ਉੱਪਰ, ਜਿੱਥੇ ਕੌਮੀ ਇਨਸਾਫ ਮੋਰਚਾ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ 11 ਤੋਂ ਲੈ ਕੇ 2 ਤੱਕ ਪੰਜਾਬ ਦੇ ਜਿਹੜੇ ਟੋਲ ਪਲਾਜ਼ੇ ਨੇ, ਇਹ ਟੋਲ ਪਲਾਜ਼ੇ ਅਸੀਂ ਫ੍ਰੀ ਕਰਨੇ ਨੇ। ਕੌਮੀ ਇਨਸਾਫ ਮੋਰਚੇ ਦੀ ਕਾਲ ਨੂੰ ਜਿਹੜੀ ਹੈਗੀ ਹੈ ਭਾਰਤੀ ਕਿਸਾਨ ਯੂਨੀਅਨ ਜਿਹੜੀ ਫੂਲ ਹੈ ਉਹ ਸਪੋਰਟ ਕਰ ਰਹੀ ਹੈ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਫੂਲ ਦੀ ਜਿਹੜੀ ਟੀਮ ਹੈ ਪਟਿਆਲਾ ਦੀ ਇੱਥੇ ਮੌਜੂਦ ਹੈ। ਮੇਰੇ ਨਾਲ ਪਟਿਆਲਾ ਦੇ ਪ੍ਰਧਾਨ ਰਣਜੀਤ ਸਿੰਘ ਸਵਾਜਵਰ ਸਾਹਿਬ ਮੌਜੂਦ ਨੇ। ਸਵਾਜਵਰ ਸਾਹਿਬ, ਕੀ ਪ੍ਰੋਗਰਾਮ ਸੀ ਅੱਜ ਦਾ?
ਤੇ ਅੱਜ ਜਿਹੜਾ ਪ੍ਰੋਗਰਾਮ ਹੈ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੈ, ਕਿਉਂਕਿ ਇੱਕ ਸਾਲ ਤੋਂ ਵੱਧ ਸਮਾਂ ਜਿਹੜਾ ਹੋ ਗਿਆ ਚੰਡੀਗੜ੍ਹ ਦੀਆਂ ਬਰੂਹਾਂ ਤੇ ਲੋਕਾਂ ਨੂੰ ਬੈਠਿਆਂ ਨੂੰ, ਕਿ ਭਾਰਤ ਦੇ ਕਾਨੂੰਨ ਕਿਹੋ ਜਿਹੇ ਨੇ ਕਿ ਜਿਹੜੇ RSS ਦੇ ਜਿਹੜੇ ਵੱਡੇ ਅੱਤਵਾਦੀ ਨੇ ਤੇ ਉਹਨਾਂ ਨੂੰ ਕਿਵੇਂ ਯਾਨੀ ਜੇਲ੍ਹਾਂ 'ਚੋਂ ਰਿਹਾ ਕੀਤਾ ਜਾਂਦਾ ਤੇ ਆਉਂਦਿਆਂ ਨੂੰ ਉਹਨਾਂ ਨੂੰ ਫੁੱਲ ਮਾਲਾ ਕਰਕੇ ਉਹਨਾਂ ਨੂੰ ਕਿਵੇਂ ਪਾਰਟੀ ਦੇ ਵਿੱਚ ਤੇ ਸਰਕਾਰਾਂ ਦੇ ਵਿੱਚ ਕਿਵੇਂ ਜਾਣੀ MLA ਦੀਆਂ ਟਿਕਟਾਂ, MP ਦੀਆਂ ਟਿਕਟਾਂ ਕਿਵੇਂ ਦਿੱਤੀਆਂ ਜਾ ਰਹੀਆਂ ਨੇ। ਤੇ ਦੂਜੇ ਪਾਸੇ ਇੱਕ ਸਿੱਖ ਕਮਿਊਨਿਟੀ ਹੈ ਜਿਹੜੀ ਘੱਟ ਕਮਿਊਨਿਟੀ ਹੈ, ਤੇ ਉਹਨਾਂ ਦੇ ਜਿਹੜੇ ਲੋਕ ਹੈ ਸਰਕਾਰ ਦੇ ਕਹਿਣ ਮੁਤਾਬਕ ਉਹ ਅੱਤਵਾਦੀ ਸੀ, ਵੱਖਵਾਦੀ ਸੀ, ਉਹ ਜੋ ਵੀ ਸੀ ਸਰਕਾਰ ਨੇ ਉਹਨਾਂ ਤੇ ਆਪਦੇ ਮੁਤਾਬਕ ਪਰਚੇ ਦਰਜ ਕੀਤੇ ਆ, ਉਹਨਾਂ ਨੂੰ ਜੇਲ੍ਹਾਂ ਹੋਈਆਂ ਨੇ, ਸਜ਼ਾਵਾਂ ਹੋ ਗਈਆਂ। ਪਰ ਇਹ ਸਭ ਤੋਂ ਮਾੜੀ ਗੱਲ ਆ ਵੀ ਜਿਹੜਾ ਇੱਕ ਸਾਡੀ ਘੱਟ ਕਮਿਊਨਿਟੀ ਨੂੰ, ਸਿੱਖੀ ਨੂੰ ਇਸ ਗੱਲ ਤੇ ਜਾਣੀ ਜੇਲ੍ਹਾਂ 'ਚ ਸਾਡੇ ਨੌਜਵਾਨਾਂ ਨੂੰ ਰੱਖ ਰੱਖਿਆ ਕਿ ਇਹ ਸਿੱਖ ਨੇ। ਅਸੀਂ ਪਿੱਛੇ ਜੇ ਦੇਖਿਆ ਕਿ ਅਮਿਤ ਸ਼ਾਹ ਦਾ, ਸਾਡੇ ਵਿੱਤ ਮੰਤਰੀ ਆ ਜਿਹੜਾ ਭਾਰਤ ਦਾ, ਉਹਦਾ ਬਿਆਨ ਆਇਆ ਕਿ ਇੱਕ ਲੋਕਾਂ ਨੇ ਗੁਨਾਹ ਕੀਤਾ ਤੇ ਉਹ ਮਾਫੀ ਮੰਗਣ, ਫਿਰ ਉਹਦੇ ਤੇ ਸੋਚਿਆ ਜਾ ਸਕਦਾ। ਤੇ ਦੂਜਾ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਉਹਦੇ ਬਿਆਨ ਦੀ ਕਿ ਇੱਕ ਤੁਹਾਡਾ ਮੁਲਜ਼ਮ ਹੈ, ਤੁਸੀਂ ਉਹਨੂੰ ਸਜ਼ਾ ਦੇਤੀ, ਅਦਾਲਤ ਨੇ ਜੋ ਸਜ਼ਾ ਬਣਦੀ ਉਹਨੇ ਸਜ਼ਾ ਕੱਟ ਲਈ, ਤੇ ਉਸ ਤੋਂ ਬਾਅਦ ਉਹ ਕਿਉਂ ਮਾਫੀਆਂ ਮੰਗੂਗਾ? ਤੇ ਜਿੰਨੇ ਵੀ RSS ਦੇ ਜਿਹੜੇ ਗੁੰਡੇ ਤੇ ਪ੍ਰਿਗਿਆ ਦੇਵੀ ਵਰਗੀਆਂ ਜਿਹੜੇ ਵੱਡੇ ਵੱਡੇ ਅੱਤਵਾਦੀ ਸੀ, ਕਿੰਨੇ ਕਿੰਨੇ ਰੇਲਾਂ ਦੇ ਵਿੱਚ ਉਹਨਾਂ ਨੇ ਬਲਾਸਟ ਕੀਤੇ ਆ, ਕਿੰਨੇ ਲੋਕ ਮਾਰੇ ਆ ਉਹਨਾਂ ਦੇ ਵਿੱਚੋਂ, ਤੇ ਉਹਨਾਂ ਨੇ ਉਹਨਾਂ ਨੂੰ ਰਿਹਾ ਕਰਕੇ ਕਿਵੇਂ MP ਦੀਆਂ ਪੋਸਟਾਂ ਤੇ ਪਹੁੰਚਾਇਆ। ਜਿਹੜੇ ਇਹ ਜਿਹੜੀ ਦੋਗਲੀ ਨੀਤੀ ਭਾਰਤ ਦੇ ਇੱਥੋਂ ਦੀ ਪ੍ਰਸ਼ਾਸਨ ਦੀ ਆ, ਭਾਰਤ ਦੇ ਸਰਕਾਰਾਂ ਦੀ ਆ, ਅਸੀਂ ਉਹਦੀ ਵੀ ਨਿੰਦਾ ਕਰਦੇ ਆ। ਤੇ ਅਸੀਂ ਜਿਹੜੇ ਅੱਜ ਅਸੀਂ ਇਕੱਠੇ ਹੋਏ ਆ, ਅਸੀਂ ਸਰਕਾਰ ਨੂੰ ਫੇਰ ਚੇਤਾਵਨੀ ਦਿੰਦੇ ਆ ਕਿ ਜਿਹੜੇ ਸਾਡੇ ਬੰਦੀ ਸਿੰਘ ਨੇ, ਬੰਦੀ ਸਿੰਘ ਕੀ ਜਿੰਨੇ ਹੋਰ ਸੈਂਕੜੇ ਲੋਕ ਨੇ ਜਿਹੜੇ ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ ਹੱਕ ਦੇ ਲਈ ਲਿਖਦੇ ਆ, ਬੋਲਦੇ ਆ, ਉਹਦੇ 'ਚ ਪੱਤਰਕਾਰ ਵੀ ਨੇ, ਬੁੱਧੀਜੀਵੀ ਨੇ, ਉਹਨਾਂ ਨੂੰ ਕਿਵੇਂ ਅਣਮਿੱਥੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ, ਇਸੇ ਕਰਕੇ ਕਿ ਉਹ ਸਰਕਾਰ ਦੇ ਖਿਲਾਫ ਬੋਲਦੇ ਆ, ਸਰਕਾਰ ਦੀਆਂ ਜਿਹੜੀਆਂ ਗੰਦੀਆਂ ਘਟੀਆ ਹਰਕਤਾਂ ਨੇ ਉਹਨਾਂ ਨੂੰ ਨੰਗਾ ਕਰਦੇ ਆ।
ਐਂ ਦੱਸੋ ਕਿ ਇਸ ਪ੍ਰੋਗਰਾਮ ਦਾ ਕਿਹੜੀ ਕਿਹੜੀ ਕਿਸਾਨ ਜਥੇਬੰਦੀਆਂ ਸਮਰਥਨ ਕਰ ਰਹੀਆਂ ਨੇ?
ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੀਆਂ ਤਕਰੀਬਨ ਇੱਥੇ ਜਿਹੜੇ ਅਸੀਂ ਟੋਲ ਪਲਾਜ਼ੇ ਤੇ ਖੜੇ ਆ ਤੇ ਇਹਦੇ 'ਚ ਘੱਟੋ ਘੱਟ ਜਿਹੜੀਆਂ 5 ਜਥੇਬੰਦੀਆਂ ਨੇ ਉਹ ਇਹਦਾ ਸਮਰਥਨ ਕਰ ਰਹੀਆਂ ਨੇ।
ਕਿਹੜੀਆਂ ਕਿਹੜੀਆਂ ਨੇ?
ਉਹਦੇ 'ਚ ਇੱਕ ਹੈਗੀ ਆ ਭਾਰਤੀ ਕਿਸਾਨ ਯੂਨੀਅਨ ਭਟੇੜੀ ਕਲਾਂ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਤੇ ਇੱਕ BKU Sidhupur, ਤੇ ਇਹ ਜਥੇਬੰਦੀਆਂ ਇੱਥੇ ਕਰ ਰਹੀਆਂ ਨੇ ਇਹਦੀ ਸਪੋਰਟ, ਕਿਉਂਕਿ ਇਹ ਲੋਕਾਂ ਨੂੰ ਲੱਗਦਾ ਵੀ ਜਿਹੜੇ ਸਾਡੇ ਨੌਜਵਾਨ ਸੀਗੇ ਉੱਤੇ, ਅੱਜ ਭਾਵੇਂ ਉਹਨਾਂ ਦੀ ਉਮਰ ਕਿਤੇ ਵੀ ਪਹੁੰਚ ਗਈ, ਅਸੀਂ ਉਹਨਾਂ ਨੂੰ ਰਿਹਾ ਕਰਾਉਣ ਤੱਕ ਇਹ ਕੌਮੀ ਇਨਸਾਫ ਮੋਰਚਾ ਜੋ ਵੀ ਕਾਲ ਦਊਗਾ, ਅਸੀਂ ਉਸ ਕਾਲ ਨੂੰ ਹਰ ਹੀਲੇ ਜਾਣੀ ਲਾਗੂ ਕਰਾਂਗੇ।
ਅੱਗੇ ਆ ਜਾਓ। ਕੀ ਕੀ ਪ੍ਰੋਗਰਾਮ ਸੀ? ਸਿਰਫ ਟੋਲ ਪਲਾਜ਼ੇ ਬੰਦ ਕਰਨ ਦਾ ਪ੍ਰੋਗਰਾਮ ਸੀ ਜਾਂ ਹੋਰ ਵੀ ਕੋਈ ਪ੍ਰੋਗਰਾਮ ਸੀ?
ਟੋਲ ਪਲਾਜ਼ਾ ਸਿਰਫ ਇੰਨਾ ਕਿ ਵੀ ਫ੍ਰੀ ਕਰਨੇ ਸੀ ਅੱਜ, ਤੇ 13 ਜਗ੍ਹਾ ਦਾ ਸੀਗਾ ਟੋਲ ਪਲਾਜ਼ੇ ਪੰਜਾਬ ਦੇ ਵਿੱਚ ਫ੍ਰੀ ਕਰਨੇ ਆ, ਪਰ ਲੋਕਾਂ ਨੇ ਆਪ ਮੁਹਾਰੇ ਹੋ ਕੇ ਅੱਜ ਪੰਜਾਬ ਦੀ ਜਿਹੜੀ ਸਥਿਤੀ ਆ ਉਹ 20 ਟੋਲ ਪਲਾਜ਼ਿਆਂ ਦੀ ਸਾਡੇ ਕੋਲ ਰਿਪੋਰਟ ਆ ਕਿ 20 ਟੋਲ ਪਲਾਜ਼ੇ ਨੇ ਜਿਹੜੇ ਉਹ ਬਿਨਾਂ ਜਾਣੀ ਪਰਚੀ ਕੱਟੇ ਅੱਜ ਲੋਕ ਲੰਘ ਰਹੇ ਉੱਥੋਂ।
ਓਕੇ, ਤੇ ਪੂਰੇ ਪੰਜਾਬ ਦੇ ਵਿੱਚ 20 ਟੋਲ ਪਲਾਜ਼ੇ ਨੇ, ਪੂਰੇ ਪੰਜਾਬ ਦੇ ਵਿੱਚ ਜਿਹੜੇ 20 ਟੋਲ ਪਲਾਜ਼ੇ ਨੇ ਉਹਨਾਂ ਦੇ ਉੱਪਰ ਵੀ ਆਏ ਪੰਜ ਕਿਸਾਨ ਜਥੇਬੰਦੀਆਂ ਬੈਠੀਆਂ ਨੇ ਕਿ ਹੋਰ ਅਲੱਗ-ਅਲੱਗ ਜਥੇਬੰਦੀਆਂ ਹੈ ਨੇ?
ਨਹੀਂ, ਉੱਥੇ ਤਾਂ ਇਹ ਆ ਵੀ ਜਿਹੜੇ ਜਗ੍ਹਾ ਤੇ ਕਿਸੇ ਜਥੇਬੰਦੀ ਦਾ ਜ਼ੋਰ ਜ਼ਿਆਦਾ, ਉਹ ਆਪ ਮੁਹਾਰੇ ਵੀ ਕਰ ਰਹੇ ਆ ਤੇ ਕੁਝ ਜਥੇਬੰਦੀਆਂ ਵੀ ਉਹਦੇ ਸਾਂਝੇ ਤੌਰ ਤੇ ਵੀ ਕਰ ਰਹੀਆਂ ਨੇ।
ਹੋਰ ਵੀ ਕੋਈ ਐਦਾਂ ਦਾ ਪ੍ਰੋਗਰਾਮ ਆਉਣ ਵਾਲੇ ਦਿਨਾਂ ਦੇ ਵਿੱਚ ਹੈਗਾ?
ਨਹੀਂ, ਫਿਲਹਾਲ ਸਾਡੇ ਕੋਈ ਧਿਆਨ 'ਚ ਨਹੀਂ। ਜਦੋਂ ਆ ਗਿਆ ਤਾਂ ਅਸੀਂ ਉਸ ਮੋਰਚੇ ਤੇ ਜੋ ਵੀ ਸੁਨੇਹਾ ਆਊਗਾ, ਅਸੀਂ ਉਹਦੇ ਤੇ ਖਿੜੇ ਮੱਥੇ ਲੜਾਂਗੇ, ਕਰਾਂਗੇ ਸਰਕਾਰ ਦਾ ਵਿਰੋਧ।
ਜਦੋਂ ਹੁਣ 2 ਵਜੇ ਆਉਣਗੇ, ਉਸ ਤੋਂ ਬਾਅਦ ਦਾ ਕੀ ਪ੍ਰੋਗਰਾਮ ਹੈ?
ਉਸ ਦਾ ਪ੍ਰੋਗਰਾਮ ਆ, ਸਾਰੇ ਲੋਕ ਆਪਦੇ ਆਪਦੇ ਘਰ ਜਾਣਗੇ ਤੇ ਸਾਡਾ ਜਿਹੜਾ ਆਪਦਾ ਪ੍ਰੋਗਰਾਮ ਆ, ਸਾਡੀ ਦਿੱਲੀ ਜਾਣ ਦੀ ਤਿਆਰੀ ਹੈ 13 ਫਰਵਰੀ ਦੀ, ਅਸੀਂ ਉਹਦੇ 'ਚ ਜੁਟੇ ਹੋਏ ਆ। ਅਸੀਂ ਆਪਦਾ ਜਿਹੜਾ ਪ੍ਰੋਗਰਾਮ ਆ, ਪਿੰਡਾਂ 'ਚ ਮੀਟਿੰਗਾਂ ਕਰ ਰਹੇ ਆ, ਫੰਡ ਕੱਟ ਰਹੇ ਆ ਤੇ ਦਿੱਲੀ ਦੀ ਹਿੱਕ ਤੇ ਜਾ ਕੇ ਬੈਠਾਂਗੇ 13 ਤਰੀਕ ਨੂੰ ਫੇਰ। ਤੇ ਜਿਹੜੀਆਂ ਸਾਡੀਆਂ ਮੰਗਾਂ ਨੇ, ਭਾਵੇਂ ਉਹ ਲਖੀਮਪੁਰ ਖੀਰੀ ਵਾਲੀ ਆ, MSP ਆ ਤੇ ਜਾਂ ਕਿਸਾਨ ਮਜ਼ਦੂਰ ਦੀ 60 ਸਾਲ ਤੋਂ ਬਾਅਦ ਦੀ ਉਮਰ ਦਾ ਜਿਹੜਾ ਉਹਨੂੰ ਅਸੀਂ ਪੈਨਸ਼ਨ ਮੰਗਦੇ ਆ ਉਹਦੇ ਤੇ ਆ, ਤੇ ਕਰਜ਼ਾ ਮੁਕਤੀ ਆ ਜਿਹੜੀ ਸਰਕਾਰ ਆ।
ਪੈਨਸ਼ਨ ਹੈ। ਜੇਕਰ ਕਿਸਾਨ ਜਥੇਬੰਦੀਆਂ ਸਾਰੀਆਂ ਦਿੱਲੀ ਜਾ ਕੇ ਬਹਿ ਗਈਆਂ ਤਾਂ ਪੰਜਾਬ ਦੇ ਕਿਸਾਨਾਂ ਦੀ ਲੜਾਈ ਕੌਣ ਲੜੂ ਪੰਜਾਬ ਦੇ ਵਿੱਚ?
ਪੰਜਾਬ ਦੇ ਵਿੱਚ ਤਾਂ ਲੜਾਈ ਫਿਲਹਾਲ ਸਾਡੀ ਦਿੱਲੀ ਨਾਲ ਲੜਾਈ ਆ। ਜਦੋਂ ਪਹਿਲਾਂ ਵੀ ਭਗਵੰਤ ਮਾਨ ਮੂਹਰੇ ਹੋ ਕੇ ਸਾਡੇ ਅੜਿਆ, ਉਦੋਂ ਵੀ ਸਾਡੀ ਦਿੱਲੀ ਨਾਲ ਲੜਾਈ ਸੀ।
ਨਹੀਂ, ਹੁਣ ਮੰਨ ਲਓ ਕਿ ਤੁਸੀਂ ਦਿੱਲੀ ਧਰਨਾ ਲਾ ਲਿਆ ਜਾ ਕੇ, ਮੰਨ ਲਓ ਕਿ ਪੰਜਾਬ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਇਹ ਕਿਸਾਨ ਜਥੇਬੰਦੀਆਂ ਸਾਰੀਆਂ ਸਾਂਝੇ ਤੌਰ ਤੇ ਇਕੱਠੀਆਂ ਹੋ ਕੇ, ਜਿਸ ਤਰੀਕੇ ਦੇ ਨਾਲ SKM ਹੁਣ ਮੁੜ ਸਿਰ ਜੋੜ ਰਿਹਾ, ਸਾਰੀਆਂ ਕਿਸਾਨ ਜਥੇਬੰਦੀਆਂ ਚਲੀ ਜਾਂਦੀਆਂ ਨੇ ਦਿੱਲੀ, ਦਿੱਲੀ 2-2.5 ਸਾਲ ਫਿਰ ਬੈਠੇ ਰਹਿੰਦੇ ਨੇ ਤੇ ਐਨੇ 'ਚ ਪੰਜਾਬ ਦੀ ਜਿਹੜੀ ਸਰਕਾਰ ਹੈ, ਪੰਜਾਬ ਦੀ ਇਲੈਕਸ਼ਨ 27 ਬਣੀ ਆਉਣ ਵਾਲੀ ਹੋ ਜਾਊਗੀ। ਪੰਜਾਬ ਸਰਕਾਰ ਤੋਂ ਫਿਰ ਤੁਸੀਂ ਕੀ ਲੈ ਕੇ ਦਿਓਗੇ ਜੇ ਤੁਸੀਂ ਦਿੱਲੀ ਚਲੇ ਗਏ ਪੰਜਾਬ ਦੇ ਕਿਸਾਨਾਂ ਨੂੰ?
ਪਹਿਲੀ ਗੱਲ ਤਾਂ ਇਹ ਆ ਵੀ ਦਿੱਲੀ ਸਰਕਾਰ ਆ ਜਿਹੜੀ ਆਉਣ ਚੋਣਾਂ ਆ ਰਹੀਆਂ ਨੇ 2024 ਦੇ ਵਿੱਚ, ਉਹਦੀ ਇੰਨੀ ਹਿੰਮਤ ਨਹੀਂ ਕਿ ਸਾਨੂੰ 2 ਸਾਲ ਬਿਠਾ ਲੂਗੀ। ਉਹਨੇ ਸਾਡੀ ਗੱਲ ਮੰਨਣੀ ਉਹਨੂੰ ਪੈਣੀ ਆ। ਤੇ ਇਕੱਲੇ ਪੰਜਾਬ ਨਹੀਂ ਜਾ ਰਿਹਾ ਦਿੱਲੀ, ਭਾਰਤ ਦੇ ਜਿੰਨੇ ਵੀ ਸਟੇਟਾਂ ਨੇ ਉਹਦੇ ਵਿੱਚ ਸਾਰੀਆਂ ਸਟੇਟਾਂ 'ਚੋਂ ਜਾਣੀ ਕਿਸੇ 'ਚੋਂ ਸਟੇਟ 'ਚੋਂ 100 ਜਥੇਬੰਦੀ ਜਾ ਰਹੀ ਆ, ਕਿਸੇ 'ਚੋਂ 50 ਜਾ ਰਹੀਆਂ ਨੇ। ਕੱਲ ਦਿੱਲੀ ਆ ਜਿਹੜੀ ਵੱਡੀ ਮੀਟਿੰਗ ਹੋਣ ਜਾ ਰਹੀ ਆ ਦੂਜੀਆਂ ਸਟੇਟਾਂ ਦੀ ਤੇ ਪੰਜਾਬ ਦੇ ਆਗੂਆਂ ਦੀ, ਤੇ ਉਹਦੇ 'ਚ ਪੂਰੇ ਭਾਰਤ ਦੀਆਂ ਜਥੇਬੰਦੀਆਂ ਨੇ ਜਿਹੜੀਆਂ ਉਹ ਜਾ ਰਹੀਆਂ ਨੇ ਦਿੱਲੀ। ਤੇ ਦੂਜਾ ਇਹ ਨਹੀਂ ਹੈਗਾ ਵੀ ਸਾਨੂੰ ਸਰਕਾਰ ਬਿਠਾ ਲੂਗੀ, ਨਾ ਸਰਕਾਰ 'ਚ ਇੰਨੀ ਹਿੰਮਤ ਹੈ ਹੁਣ ਵੀ ਉਹ ਸਾਨੂੰ 2 ਸਾਲ ਬਿਠਾ ਲੂਗੀ ਉੱਥੇ। ਤੇ ਨਾ ਹੀ ਲੋਕਾਂ ਦਾ ਹੁਣ ਜਿਹੜਾ ਸਬਰ ਦਾ ਪਿਆਲਾ ਉਹ ਫੁੱਟ ਚੁੱਕਿਆ, ਕਿਉਂਕਿ ਉਹ ਧੋਖੇਬਾਜ਼ਾਂ ਦੀ ਸਰਕਾਰ ਆ, ਸਾਡੇ ਨਾਲ ਧੋਖਾ ਕੀਤਾ ਪਹਿਲਾਂ, ਅਸੀਂ ਹੁਣ ਉਹਨਾਂ ਦੀਆਂ ਗੱਲਾਂ 'ਚ ਆਉਣ ਵਾਲੇ ਹੈ ਨਹੀਂ ਤੇ ਆਪਦੀ ਮੰਗਾਂ ਨੇ ਜਿਹੜੀਆਂ ਉਹ ਮਨਾ ਕੇ ਅਸੀਂ ਫੇਰ ਉੱਥੋਂ ਉੱਠਾਂਗੇ।
ਜੀ। ਸੋ ਦੋਸਤੋ, ਮੇਰੇ ਨਾਲ ਰਣਜੀਤ ਸਿੰਘ ਸਵਾਜਪੁਰ, ਜਿਹੜੇ ਕਿਸਾਨ ਯੂਨੀਅਨ ਫੂਲ ਜਿਹੜੀ ਕਿਸਾਨ ਜਥੇਬੰਦੀ ਆ ਉਹਦੇ ਪਟਿਆਲਾ ਜ਼ਿਲ੍ਹੇ ਦੇ ਇਹ ਪ੍ਰਧਾਨ ਨੇ, ਆਪਣੇ ਨਾਲ ਤਮਾਮ ਮਾਮਲਿਆਂ ਤੇ ਸਾਂਝ ਪਾਉਣ ਦੇ ਲਈ ਇਹ ਨਾਲ ਜੁੜੇ। ਦਿੱਲੀ ਜਾਣ ਦਾ ਪ੍ਰੋਗਰਾਮ ਵੀ ਇਹਨਾਂ ਨੇ ਦੱਸਿਆ। ਇਸ ਤੋਂ ਇਲਾਵਾ ਜੀ ਕਿਸ ਤਰੀਕੇ ਦੇ ਨਾਲ ਅੱਜ ਟੋਲ ਪਲਾਜ਼ਾ ਜਿਹੜਾ ਸੀ ਉਹ ਰੋਕਿਆ ਗਿਆ, ਕਦੋਂ ਤੱਕ ਰੋਕਿਆ ਜਾਣਾ, ਇਹ ਸਾਰੀ ਗੱਲਾਂ ਬਾਤਾਂ ਖੁੱਲ੍ਹ ਕੇ ਦੱਸੀਆਂ।